ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ ਐਸਸੀਬੀਸੀ ਮੋਰਚੇ ਤੇ ਆਏ ਦਿਨ ਦੱਬੇ ਕੁਚਲੇ ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ ਹਨ, ਜਿਨ੍ਹਾਂ ਦੀ ਕਿਸੇ ਪਾਸੇ ਸੁਣਵਾਈ ਨਹੀਂ ਹੁੰਦੀ। ਅੱਜ ਡੇਰਾਬੱਸੀ ਦਾ ਪਿੰਡ ਸੰਗੋਧ ਦਾ ਇੱਕ ਵਾਲਮੀਕੀ ਪੀੜਿਤ ਪਰਿਵਾਰ ਆਪਣੀ ਫਰਿਆਦ ਲੈ ਕੇ ਇੱਥੇ ਪਹੁੰਚਿਆ ਅਤੇ ਆਪਣੇ ਨਾਲ ਉਸੇ ਪਿੰਡ ਦੇ ਪ੍ਰਦੀਪ ਰਾਣਾ ਪੁੱਤਰ ਜਸਮੇਰ ਸਿੰਘ ਅਤੇ ਇਸਮ ਸਿੰਘ ਪੁੱਤਰ ਰਾਮ ਸਿੰਘ ਆਦਿ ਨੇ ਕੀਤੀ ਕੁੱਟਮਾਰ ਬਾਰੇ ਪ੍ਰੈਸ ਸਾਹਮਣੇ ਹੱਡਬੀਤੀ ਸੁਣਾਈ। ਪੀੜਿਤ ਪਰਿਵਾਰ ਦੇ ਹਰਮੀਤ ਸਿੰਘ, ਉਹਨਾਂ ਦੀ ਪਤਨੀ ਮੋਨਿਕਾ ਅਤੇ ਤਾਈ ਸੁਰਿੰਦਰ ਕੌਰ ਨੇ ਆਪਣੀ ਜ਼ਮੀਨ ਤੇ ਪੁਰਾਣੇ ਦਸਤਾਵੇਜ਼ ਦਿਖਾਉਂਦੇ ਹੋਏ ਕਿਹਾ ਕਿ ਮੈਂ ਬਾਲਮੀਕੀ ਜਾਤੀ ਨਾਲ ਸੰਬੰਧਿਤ ਹਾਂ ਤੇ ਉਪਰੋਕਤ ਵਿਅਕਤੀਆਂ ਨੇ ਧੱਕੇਸ਼ਾਹੀ ਕਰਕੇ ਮੇਰੀ ਲਾਲ ਲਕੀਰ ਅੰਦਰ ਆਉਂਦੀ ਜਗ੍ਹਾ ਤੇ ਕਬਜ਼ਾ ਕਰਨ ਦੀ ਮਨਸ਼ਾ ਨਾਲ ਮੇਰੀ ਅਤੇ ਮੇਰੇ ਪਰਿਵਾਰ ਦੀ ਕੁੱਟਮਾਰ ਕੀਤੀ ਤੇ ਸ਼ਰੇਆਮ ਸਭ ਦੇ ਸਾਹਮਣੇ ਜਾਤੀ ਸੂਚਕ ਸ਼ਬਦ ਬੋਲਦਿਆਂ ਸਾਨੂੰ ਡਰਾਇਆ ਤੇ ਧਮਕਾਇਆ ਗਿਆ। ਹੁਣ ਸਾਨੂੰ ਡਰ ਹੈ ਕਿ ਸਾਡੇ ਪਰਿਵਾਰ ਦਾ ਜੇਕਰ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਤਾਂ ਇਹ ਵਿਅਕਤੀ ਜ਼ਿੰਮੇਵਾਰ ਹੋਣਗੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਤੇ ਧੱਕੇਸ਼ਾਹੀ ਕਰਨ ਵਾਲੇ ਵਿਅਕਤੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ।
ਸਾਰਾ ਕੁਝ ਤੁਸੀਂ ਆਪ ਬੋਲਿਓ ਜੀ, ਹੈਂ, ਠੀਕ ਹੈ। ਸਾਨੂੰ ਗਾਲਾਂ ਕੱਢੀਆਂ ਉਹ ਬੰਦਿਆਂ ਕੇ ਦੋ ਚਾਰਾਂ ਕੇ ਨਾਂ ਲੈ ਦਿਓ ਜਿਹੜੇ ਬੰਦਿਆਂ ਨੇ ਕਰਿਆ, ਠੀਕ ਹੈ।
ਇਸ ਮਾਮਲੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਕੁੰਬੜਾ ਨੇ ਕਿਹਾ ਕਿ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਜਦੋਂ ਐਸਸੀ ਸਮਾਜ ਦੇ ਨਾਲ ਧੱਕੇਸ਼ਾਹੀ ਹੋਈ ਹੋਵੇ।
ਦੋ ਬੰਦਿਆਂ ਕਾ ਚਾਰਾਂ ਕੇ ਜਿਨ੍ਹਾਂ ਕੰਪਲੇਂਟ ਕੇ ਵਿੱਚ ਨਾਂ ਹੈ ਨਾ, ਉਹਨਾਂ ਬੰਦਿਆਂ ਕੇ ਨਾਮ ਵੀ ਲਿਖੋ, ਠੀਕ ਹੈ। ਥਾਣੇ ਕੋਲ ਗਏ ਜੀ ਡੇਰਾਬੱਸੀ ਕੁਛ ਗਏ, ਸਾਡੀ ਕੋਈ ਸੁਣਾਈ ਨਹੀਂ ਹੋਈ ਥਾਣੇ ਦੇ ਵਿੱਚ।
ਐਸਸੀ ਕਮਿਸ਼ਨ ਵੀ ਐਸਸੀ ਸਮਾਜ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਦੀ ਬਜਾਏ ਆਪਣੇ ਦਿੱਲੀ ਤੋਂ ਆਏ ਆਕਾਵਾਂ ਦੀ ਮਹਿਮਾ ਨਿਵਾਜ਼ੀ ਵਿੱਚ ਮਗਰੂਰ ਰਹਿੰਦਾ ਹੈ।
ਅਸੀਂ ਡੇਢ ਮਹੀਨੇ ਤੋਂ ਘੁੰਮ ਰਹੇ ਹਾਂ, ਦੋ ਤੇ ਘੁੰਮ ਰਹੇ ਹਾਂ, ਜਿੰਨੀ ਦੇਰ ਤੇ ਘੁੰਮ ਰਹੇ ਹਾਂ ਤੁਸੀਂ, ਠੀਕ ਹੈ। ਚਲੋ ਜੀ, ਹਾਂਜੀ। ਉਹ ਮੋਰਚੇ ਤੇ ਆ ਕੇ ਸੁਣਾਈ ਵਾਸਤੇ ਸਾਡੇ ਕੋਲੇ ਆਂਦਾ। ਅਸੀਂ ਤੁਹਾਡੇ ਜਰੀਏ, ਤੁਹਾਡੇ ਰਾਹੀਂ ਅਸੀਂ ਉਸ ਸਰਕਾਰ ਤੱਕ ਪਹੁੰਚਾਉਂਦੇ ਹਾਂ ਜੋ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੀ ਹੈ ਗਰੀਬ ਲੋਕਾਂ ਦੀ ਰੱਖਿਆ ਵਾਸਤੇ, ਗਰੀਬ ਲੋਕਾਂ ਦੀ ਸੁੱਖ ਸਹੂਲਤਾਂ ਵਾਸਤੇ। ਇਸੇ ਲੜੀ 'ਚ ਅੱਜ ਇੱਕ ਪਰਿਵਾਰ ਸਾਡੇ ਕੋਲੇ ਡੇਰਾਬੱਸੀ ਦੇ ਨੇੜੇ ਪਿੰਡ ਸੰਗੌਂਦ, ਸੰਗੌਂਦ ਪਿੰਡ ਡੇਰਾਬੱਸੀ ਦੇ ਨੇੜੇ ਹੈ। ਹਰਮੀਤ ਸਿੰਘ ਪੁੱਤਰ ਲੇਟ ਮਹਿੰਦਰ ਸਿੰਘ ਵਾਸੀ ਹੈ ਜੀ ਪਿੰਡ ਦਾ ਤੇ ਬਾਲਮੀਕ ਜਾਤੀ ਨਾਲ ਸੰਬੰਧਿਤ ਰੱਖਦਾ, ਅਨੁਸੂਚਿਤ ਜਾਤੀ ਨਾਲ। ਜਦੋਂ ਇਹ ਪਿਛਲੇ ਡੇਢ ਮਹੀਨੇ ਤੋਂ ਇੱਕ ਲੜਾਈ ਹੁੰਦੀ ਹੈ ਪਿੰਡ 'ਚ, ਜਿਹੜੇ ਰਾਜਪੂਤ ਧਨਾਢ ਲੋਕ ਨੇ, ਇਹਨਾਂ ਦੀ ਜਿਹੜੀ ਆਬਾਦੀ ਦੀ ਜਗ੍ਹਾ, ਕੋਈ ਜਗ੍ਹਾ ਆਬਾਦੀ ਦੀ ਹੈ, ਕਿੰਨੇ ਮਰਲੇ ਆ, ਉਹ ਸਾਰਾ ਜਾ ਕੇ ਉੱਥੇ ਜਿਹੜਾ ਪੜਤਾਲੀ ਅਫਸਰ ਹੈ, ਜਾਂਚ ਅਫਸਰ ਹੈ, ਕੁਛ ਉਹਨੇ ਦੇਖਣੀ ਆ ਵੀ ਕਿਹਦੀ ਜਗ੍ਹਾ ਕਿਸ ਤਰ੍ਹਾਂ ਕੀ ਹੈ। ਤੇ ਜਦੋਂ ਇਹਨਾਂ ਪਰਿਵਾਰਾਂ ਦੀ ਮਾਰ ਕੁੱਟ ਵੀ, ਜਗ੍ਹਾ ਵੀ ਇਹਨਾਂ ਦੀ ਦੱਬੀ ਜਾਂਦੀ ਤੇ ਮਾਰ ਕੁੱਟ ਵੀ ਇਹਨਾਂ ਦੀ ਹੁੰਦੀ, ਇਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਜਾਂਦੇ। ਇਹ ਕਹਿੰਦਾ ਮੇਰੀ ਤੇ ਘਰ ਵਾਲੀ ਜਿਹੜੀ ਬਹੁਤ ਬੁਰੀ ਤਰ੍ਹਾਂ ਜਿਹੜੀ ਕਟਾਈ ਹੋਈ ਹੈ, ਜਿਹਦੀਆਂ ਮੌਕੇ ਦੀਆਂ ਕੁੱਟਦਿਆਂ ਦੀਆਂ ਇਹ ਦੋਸ਼ੀਆਂ ਦੀਆਂ ਫੋਟੋਆਂ ਗਈਆਂ ਇਹਨਾਂ ਕੋਲ। ਇੱਕ ਬੰਦੇ ਨੂੰ 8-8 10-10 ਬੰਦੇ ਫੜ ਕੇ ਡੰਡਿਆਂ ਨਾਲ ਕੁੱਟ ਰਹੇ ਨੇ। ਜਦੋਂ ਘਰ ਵਾਲੀ ਨੂੰ ਜਾਤੀ ਸੂਚਕ ਸ਼ਬਦ ਬੋਲਦੇ ਆ, ਚੂੜੀ ਤੱਕ ਕਹਿ ਕੇ ਗਾਲਾਂ ਕੱਢੀਆਂ ਜਾਂਦੀਆਂ ਨੇ ਤੇ ਪੁਲਿਸ ਜਿਹੜੀ ਹੈ ਡੇਰਾਬੱਸੀ ਦੀ ਅੱਖਾਂ ਮੀਚ ਕੇ ਬੈਠੀ ਤੇ ਕੰਨ ਬੰਦ ਕਰਕੇ ਬੈਠੀ ਹੈ, ਕੋਈ ਕਾਰਵਾਈ ਨਹੀਂ ਕਰਦੀ। ਇਹ ਡੇਢ ਮਹੀਨੇ ਤੋਂ ਦੌੜੇ ਭੱਜੇ ਫਿਰ ਰਹੇ ਆ, ਐਸਐਸਪੀ ਸਾਹਿਬ ਤੱਕ ਪਹੁੰਚ ਕਰੀ, ਦਰਖਾਸਤ ਦਈ, ਮਨੁੱਖੀ ਅਧਿਕਾਰ ਕੋਲ ਕਰੀ ਦਰਖਾਸਤ। ਪਰ ਸਾਡਾ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਜਿਹੜਾ ਸਾਡਾ ਐਸਸੀ ਚੇਅਰਮੈਨ ਸਾਡਾ ਜਿਹੜਾ ਅਨੁਸੂਚਿਤ ਜਾਤੀ ਦਾ ਚੇਅਰਮੈਨ ਜਸਵੀਰ ਸਿੰਘ ਗੜੀ, ਅਸੀਂ ਪਿੱਛੇ ਵੀ ਪਹਿਲਾਂ ਕਿਹਾ ਸੀ, ਉਹ ਪਿੱਛੇ ਪਹਿਲਾਂ ਵੋਟਾਂ ਲੁਧਿਆਣੇ ਮੰਗਣ ਚਲੇ ਗਿਆ ਸੀ ਤੇ ਦੂਜੇ ਪਾਸੇ ਹੁਣ ਜਿਹੜੀ ਐਸ਼ਪਰਸਤੀ ਕਰਦੇ ਘੁੰਮਦੇ ਫਿਰ ਰਹੇ ਆ, ਜਿਹੜਾ ਉਹ ਫੇਸਬੁੱਕ ਤੇ ਹਰ ਰੋਜ਼ ਲਾਈਵ ਹੋ ਕੇ ਦਿਖਾਉਂਦਾ ਵੀ ਇਸ ਤਰ੍ਹਾਂ ਕਰਿਆ। ਇਹ ਲੋਕ ਨੇ ਅਸਲ ਪੀੜਤ, ਜਿਨ੍ਹਾਂ ਨਾਲ ਮਾਰਕੁੱਟ ਵੀ ਹੁੰਦੀ ਹੈ ਤੇ ਇਹਨਾਂ ਦੀ ਕਿਤੇ ਸੁਣਾਈ ਵੀ ਨਹੀਂ ਹੁੰਦੀ। ਇਹ ਡੇਰਾਬੱਸੀ ਤੋਂ ਪਰਿਵਾਰ ਪਹਿਲਾਂ ਨਹੀਂ ਆਇਆ, ਪਹਿਲਾਂ ਵੀ ਡੇਰਾਬੱਸੀ ਤੋਂ ਬੀਬੀ ਪਰਮਜੀਤ ਕੌਰ ਖੜੀ ਹੈ, ਜਿਨ੍ਹਾਂ ਦੀ ਬੇਟੀ 11 ਸਾਲ ਦੀ ਦਾ ਰੇਪ ਹੋਇਆ ਸੀ। ਉਹ ਡੇਢ ਮਹੀਨਾ ਹੋ ਗਏ ਦੋ ਪੁਲਿਸ ਦੇ ਚੱਕਰ ਕੱਟ ਰਹੀ ਹੈ। ਅਸੀਂ ਡੇਰਾਬੱਸੀ ਥਾਣੇ ਦਾ ਘਿਰਾਓ ਰੱਖਿਆ ਤਾਂ ਉੱਥੇ ਘਿਰਾਓ ਦਾ ਉਹਨਾਂ ਨੇ ਖਹਿੜਾ ਛਡਾ ਲਿਆ ਸੀ, ਮੁਲਤਵੀ ਕਰਿਆ ਵੀ ਅਸੀਂ 0 ਨੰਬਰ FIR ਕਰਤੀ, ਪਰ ਲੇਕਿਨ ਪੰਤਾਲਾ ਉੱਥੇ ਦਾ ਉੱਥੇ ਹੈ। ਉਹਨਾਂ ਨੇ ਜਾ ਕੇ ਗੁਰਦਾਸਪੁਰ ਭੇਜਤੀ, ਗੁਰਦਾਸਪੁਰ ਕਹਿੰਦੇ ਜੀ ਬਟਾਲਾ ਪਰਚਾ ਹੋਊ, ਬਟਾਲੇ ਦੀ ਪੁਲਿਸ ਕਹਿੰਦੀ ਜੀ ਸੇਖਵਾਂ ਥਾਣੇ 'ਚ ਹੋਊਗਾ। ਗੱਲਾਂ ਗੋਲ ਮੋਲ ਨੇ। ਆਪਣੀ ਪੁਲਿਸ ਜਿਹੜੀ ਹੈਗੀ ਡੇਰਾਬੱਸੀ ਦੀ, ਉਹ ਨਲਾਇਕ ਸਾਬਤ ਹੋ ਰਹੀ ਹੈ। ਇਹ ਪਹਿਲਾ ਕੇਸ ਨਹੀਂ, ਪਹਿਲਾਂ ਸਮਗੌਲੀ ਪਿੰਡ ਦਾ ਕੇਸ ਸੀ। ਇਸੇ ਤਰ੍ਹਾਂ ਮੈਂ 10 ਉਦਾਹਰਨਾਂ ਡੇਰਾਬੱਸੀ ਪੁਲਿਸ ਦੀਆਂ ਦੇ ਸਕਦਾ ਕਿ ਤਾਂ ਕਿ ਇਹਨਾਂ ਨਾਲ ਜਿਹੜੀ ਵਧੀਕੀ ਹੋ ਰਹੀ ਲੋਕ, ਜਿਹੜਾ ਸਾਡਾ ਐਸਸੀ ਚੇਅਰਮੈਨ ਹੈ, ਸਭ ਤੋਂ ਪਹਿਲਾਂ ਉਹਦੀ ਡਿਊਟੀ ਬਣਦੀ ਹੈ ਉਹ ਤਾਂ ਕਿ ਇਹ ਲੋਕਾਂ ਦੀ ਜਿਹੜੀ ਮੁਸ਼ਕਲ ਜਾ ਕੇ ਪਿੰਡ 'ਚ ਸੁਣੇ ਜਾਂ ਤੁਹਾਡੇ ਰਾਹੀਂ ਉਹ ਦੇਖਦਾ ਹੋਇਆ, ਉਹਨੂੰ ਦੇਖਦਾ ਹੋਇਆ ਤਾਂ ਇਹ ਲੋਕਾਂ ਦੀ ਮੁਸ਼ਕਲ ਸੁਣੇ। ਤਾਂ ਉਸ ਆਹ ਜਿਹੜੇ ਜਨਰਲ ਬੰਦੇ ਨੇ, ਇਸੇ ਪਿੰਡ ਦੇ ਜਨਰਲ ਬੰਦੇ ਨੇ, ਜੱਟ ਨੇ, ਉਹ ਇਹਨਾਂ ਦੇ ਹੱਕ 'ਚ ਜਿਹੜੇ ਹਲਫੀਆ ਬਿਆਨ ਤੱਕ ਵੀ ਦੇ ਰਹੇ ਨੇ। ਗਵਾਹਾਂ ਦੇ ਬਿਆਨ ਹੈ ਇਹ, ਇਹ ਗਵਾਹਾਂ ਦੇ ਹਲਫੀਆ ਬਿਆਨ ਨੇ, ਤਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ ਤੇ ਇਹਨਾਂ ਨੂੰ ਨਿਆਂ ਇਨਸਾਫ ਮਿਲੇ ਤੇ ਇਹਨਾਂ ਦੀ ਜਗ੍ਹਾ ਤੁਰੰਤ ਛੜਾਈ ਜਾਵੇ।
ਐਸਐਸਪੀ ਨੂੰ ਮਿਲੇ ਸੀਗੇ, ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਇਹਨਾਂ ਨੂੰ
ਡੀਐਸਪੀ ਨੂੰ ਦਰਖਾਸਤ ਪਾਈ ਹੈ ਜੀ ਉਹਨਾਂ ਨੇ ਵੀ ਡੀਐਸਪੀ ਸਾਹਿਬ ਨੂੰ ਮਿਲ ਲਿਓ ਜਾ ਕੇ, ਤੁਹਾਡੇ ਕੋਲ ਕੋਲ ਆਓ।
ਡੀਐਸਪੀ ਨੂੰ ਕਹਿਤਾ ਆ, ਮਨੁੱਖੀ ਅਧਿਕਾਰ ਕਮਿਸ਼ਨ ਨੂੰ ਪਾਏ ਤੇ ਸਾਰੀਆਂ ਇਹ ਦਰਖਾਸਤਾਂ ਦੇਈ ਬੈਠੇ ਡੇਢ ਮਹੀਨੇ ਤੋਂ। ਮੈਂ ਕਿਹਾ ਤੁਸੀਂ ਪੇਪਰ ਵਰਕ ਹੈ ਪਹਿਲਾਂ ਪੂਰਾ ਕਰ ਲਓ। ਜਦੋਂ ਪੇਪਰ ਵਰਕ ਪੂਰਾ ਹੋ ਜਾਂਦਾ ਹੈ, ਫਿਰ ਵੀ ਕੋਈ ਪੁੱਛਦਾ ਨਹੀਂ ਹੈ। ਇੱਥੇ ਤਾਂ ਕਹਿੰਦੇ ਜੀ ਹੈਲਪਲਾਈਨ ਤੇ ਨੰਬਰ ਤੇ ਜਾਰੀ ਕਰੋ ਜੀ, 24 ਘੰਟੇ 'ਚ ਤੁਹਾਨੂੰ ਆਹ ਸਹੂਲਤ ਮਿਲ ਜੂਗੀ ਫਲਾਣਾ, ਪਰ ਇੱਥੇ ਤਾਂ ਡੇਢ ਡੇਢ ਮਹੀਨੇ ਹੋ ਗਏ, ਕੋਈ ਸਹੂਲਤ ਨਹੀਂ ਮਿਲ ਰਹੀ। ਆਹ ਤੁਹਾਡੇ ਕੋਲ ਹਕੀਕਤ ਹੈ। ਹਰ ਰੋਜ਼ ਤੁਹਾਡੇ ਰਾਹੀਂ ਅਸੀਂ ਕੋਈ ਨਾ ਕੋਈ ਪਰਿਵਾਰ ਸਾਡੇ ਕੋਲੇ ਆਉਂਦਾ ਹੈ, ਦੱਸਦੇ ਹਾਂ। ਜੇਕਰ ਇਹਨਾਂ ਨੂੰ ਨਿਆਂ ਨਾਲ ਇਨਸਾਫ ਨਾ ਮਿਲਿਆ, ਅਸੀਂ ਮੋਰਚੇ ਵੱਲੋਂ ਪੂਰਨ ਤੌਰ ਤੇ ਸਮਰਥਨ ਹੈ ਤੇ ਡੀਐਸਪੀ ਦਾ ਘਿਰਾਓ ਕਰਨਾ ਪਵੇ, ਚਾਹੇ ਡੇਰਾਬੱਸੀ ਦੇ ਐਸਐਚਓ ਦਾ ਘਿਰਾਓ ਕਰਨਾ ਪਵੇ, ਉਹਦਾ ਘਿਰਾਓ ਕਰਕੇ ਉਹਦਾ ਪੂਰਾ ਜਲੂਸ ਕੱਢਾਂਗੇ। ਤੇ ਪੂਰੇ ਜਿਹੜੇ ਤੁਹਾਡੇ ਰਾਹੀਂ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਡੇਰਾਬੱਸੀ ਤੋਂ ਪੁਲਿਸ ਜਿਹੜੇ ਪੀੜਤ ਨੇ ਉਹ ਸਾਡੇ ਨਾਲ ਸੰਪਰਕ ਕਰਨ। ਇੱਕ ਹਫ਼ਤੇ ਤੋਂ ਬਾਅਦ ਅਸੀਂ ਸਾਰੇ ਉਹ ਪੀੜਤਾਂ ਨੂੰ ਲੈ ਕੇ ਉਸ ਥਾਣੇ ਦੀ ਜਿਹੜੀ ਆ ਅਸਲੀਅਤ ਕੱਢ ਕੇ ਐਸਐਚਓ ਦੇ ਸਾਹਮਣੇ ਰੱਖ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹਰਮੀਤ ਸਿੰਘ ਹੈ ਜੀ, ਪਿੰਡ ਸੰਗੋਧ ਹੈ ਜੀ। ਵਾਲਮੀਕੀ ਜਾਤੀ ਨਾਲ ਮੈਂ ਸੰਬੰਧ ਰੱਖਦਾ ਹਾਂ ਜੀ। ਮੇਰੇ ਤੇ ਮੇਰੀ ਘਰ ਵਾਲੀ ਨਾਲ ਰਾਜਪੂਤਾਂ ਨੇ, ਪ੍ਰਦੀਪ ਰਾਣਾ, ਹਿਸਮ ਸਿੰਘ ਤੇ ਉਹਦਾ ਮੁੰਡਾ ਜੀ ਹੈ, ਇਹਨਾਂ ਨੇ 20-25 ਬੰਦਿਆਂ ਨੇ ਕੁੱਟਮਾਰ ਕੀਤੀ ਘਰ ਵੜ ਕੇ ਜੀ ਤੇ ਜਾਤੀ ਸੂਚਕ ਸ਼ਬਦ ਬੋਲੇ ਜੀ। ਅਸੀਂ ਥਾਣੇ 'ਚ ਵੀ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ। ਹੁਣ ਅਸੀਂ ਕੁੰਬੜਾ ਸਾਹਿਬ ਕੋਲ ਆਏ ਹਾਂ ਜੀ, ਜੇ ਸਾਨੂੰ ਨਿਆਂ ਮਿਲ ਜੇ ਜੀ। ਡੇਢ ਮਹੀਨੇ ਤੋਂ ਅਸੀਂ ਇੱਦਾਂ ਹੀ ਘੁੰਮ ਰਹੇ ਹਾਂ ਜੀ, ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ।
ਅੱਛਾ, ਜਿਹੜੀ ਤੁਸੀਂ ਗੱਲ ਕਰੋ 20-25 ਬੰਦੇ ਬੁਲਾਏ ਆ, ਪਹਿਲਾਂ ਪਲਾਨ ਕੀਤਾ ਹੋਇਆ ਸੀ ਤੁਹਾਡੇ ਨਾਲ ਲੜਾਈ?
ਨਹੀਂ, ਕੋਈ ਪਲਾਨ ਨਹੀਂ ਸੀਗਾ ਜੀ। ਘਰ ਵਾਲੀ ਇਕੱਲੀ ਸੀਗੀ ਮੇਰੀ ਘਰ। ਪਹਿਲਾਂ ਇਹਦੇ ਨਾਲ ਧੱਕੇਸ਼ਾਹੀ ਕੀਤੀ ਤੇ ਉਹਨਾਂ ਨੇ ਪਿੱਲਰ ਲਾਏ ਤੇ ਇਹਨੇ ਮੈਨੂੰ ਫੋਨ ਕੀਤਾ ਜੀ, ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਵੀ ਪਿੱਲਰ ਲਾਤੇ ਉਹਨਾਂ ਨੇ। ਤੇ ਮੈਂ ਆਇਆ ਤੇ ਜਦੋਂ ਮੈਂ ਆਪਣਾ ਰਸਤਾ ਖੋਲ੍ਹਤਾ, ਪਿੱਲਰ ਹਟਾਤਾ, ਫਿਰ 20-25 ਬੰਦੇ ਮੇਰੇ ਤੇ ਆ ਕੇ ਪ੍ਰਦੀਪ ਰਾਣਾ, ਹਿਜ਼ਮ ਸਿੰਘ ਤੇ ਗੋਲੀ, ਸੂਰਜ, ਮਨੀ ਅਤੇ ਹੋਰ ਸੀਗੇ 15-20 ਬਾਹਰ ਤੋਂ ਮੁੰਡੇ ਬੁਲਾਏ ਸੀਗੇ ਬਦਮਾਸ਼ ਉਹਨਾਂ ਨੇ, ਤੇ ਸਾਡੇ ਤੇ ਹਮਲਾ ਕੀਤਾ ਤੇ ਜਾਤੀ ਸੂਚਕ ਸ਼ਬਦ ਬੋਲੇ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਜੀ ਸਾਨੂੰ।
ਹਥਿਆਰ ਹਥਿਊਰ ਵੀ ਸੀ ਉਹਨਾਂ ਕੋਲ?
ਡੰਡੇ ਸੀਗੇ ਜੀ। ਹਾਂਜੀ।
ਜਿਸ ਜਗ੍ਹਾ ਤੇ ਪਿੱਲਰ ਲਗਾਏ ਗਏ ਆ, ਉਹ ਖਾਲੀ ਜਗ੍ਹਾ ਤੁਹਾਡੀ ਹੈ ਕਿ ਪਿੰਡ ਵਾਲਿਆਂ?
ਖਾਲੀ ਹਾਂਜੀ, ਜੱਦੀ ਜਗ੍ਹਾ ਸਾਡੀ ਹੈ ਜੀ, ਪੁਰਾਣੀ ਬਹੁਤ, ਜਦ ਤੋਂ ਜਨਮ ਹੋਇਆ ਮੇਰਾ ਉਹ ਤੋਂ ਪਹਿਲਾਂ ਦੀ ਸਾਡੇ ਕੋਲ ਹੀ ਹੈ ਜੀ ਉਹ, 50 ਸਾਲ ਤੋਂ ਵੀ ਉੱਪਰ।
ਪਰਿਵਾਰ ਕੋਲ ਹੈ।
ਹਾਂਜੀ ਹਾਂਜੀ ਹਾਂਜੀ।
ਤੁਹਾਡੀ ਕਿਸੇ ਮਹਿਲਾ ਦੀ ਵੀ ਕੁੱਟਮਾਰ ਹੋਈ ਹੈ ਜਾਂ ਤੁਹਾਡੀ ਹੀ ਹੋਈ?
ਮੇਰੀ ਘਰ ਵਾਲੀ ਦੀ ਵੀ ਕੁੱਟਮਾਰ ਹੋਈ ਹੈ ਜੀ, ਤਾਈ ਜੀ ਦੀ ਵੀ ਹੋਈ ਹੈ ਜੀ ਕੁੱਟਮਾਰ। ਫੋਟੋਆਂ ਹੀ ਪਈਆਂ, ਵੀਡੀਓ ਹੀ ਪਈਆਂ ਜੀ ਸਾਡੇ ਕੋਲ ਜੀ, ਸਾਰੇ ਪ੍ਰੂਫ ਹੈ ਜੀ। ਹਾਂਜੀ, ਗਲਤ ਵੀ ਬੋਲੇ ਮੇਰੀ ਘਰ ਵਾਲੀ ਨੂੰ ਜੀ ਉਹ, ਤੇ ਜਾਨ ਤੋਂ ਮਾਰਨ ਦੀ ਧਮਕੀਆਂ ਵੀ ਦਿੱਤੀਆਂ।
ਕੁੰਬੜਾ ਸਾਹਿਬ ਨੇ ਕਿਹਾ ਵੀ ਐਸਸੀ ਐਸਟੀ ਐਕਟ ਦੇ ਬਾਰੇ, ਤਾਂ ਕੀ ਉਹਨਾਂ ਨੂੰ ਤੁਹਾਡੀ ਜਾਤ ਦਾ ਪਤਾ ਨਾ ਵੀ ਤੁਹਾਡੀ ਕੀ ਜਾਤ ਹੈਗੀ ਹੈ ਤੇ ਕੀ?
ਹਾਂਜੀ ਹਾਂਜੀ, ਮੈਂ ਐਸਸੀ ਸਰਟੀਫਿਕੇਟ ਲਾਇਆ ਹੋਇਆ ਜੀ।
ਨਹੀਂ ਨਹੀਂ, ਉਹਨਾਂ ਨੂੰ ਪਤਾ ਨਾ?
ਉਹਨਾਂ ਨੂੰ ਪਤਾ ਜੀ, ਹਾਂਜੀ ਪਤਾ ਜੀ ਉਹਨਾਂ ਨੂੰ।
ਉਹਨਾਂ ਨੇ ਗਾਲਾਂ ਕੱਢੀਆਂ, ਕੁੱਟਮਾਰ ਕਰੀ ਆ, ਜਾਤੀ ਸੂਚਕ ਕਿਆ ਬੋਲਿਆ ਤੁਹਾਨੂੰ?
ਚੂੜੇ ਬੋਲਿਆ ਜੀ ਸਾਨੂੰ ਵੀ ਸਾਡੇ ਰਾਜਪੂਤਾਂ ਨਾਲ ਪੰਗਾ ਲਿਆ, ਤੁਹਾਡੀ ਚੂੜਿਆਂ ਦੀ ਕੀ ਔਕਾਤ ਹੈ ਜੀ। ਹਾਂਜੀ।
ਉਹਨਾਂ ਦੇ ਬੁਲਾ ਲਾ, ਬੋਲ ਬੋਲ।
ਇਹਨਾਂ ਦੀ ਘਰ ਵਾਲੀ ਗੈਲ ਵੀ ਧੱਕਾਸ਼ਾਹੀ ਕਰੀ ਹੈ ਜੀ ਉਹਨਾਂ ਨੇ ਬਹੁਤ ਜ਼ਿਆਦਾ। ਫਿਰ ਫੋਨ ਕਰਿਆ ਜੀ ਇਹਨਾਂ ਨੇ ਮੁੰਡੇ ਨੂੰ, ਮੁੰਡਾ ਆਪਣੀ ਦਿਹਾੜੀ ਪਰ ਤਾ ਜੀ। ਮੈਂ ਫਿਰ ਮੈਨੂੰ ਲੈ ਗਿਆ ਜੀ, ਮੈਂ ਕਿਹਾ ਚੱਲ ਆਪਾਂ ਨੇ ਲੜਨਾ ਨਹੀਂ ਹੈ। ਇਹਨੇ ਆਪਣਾ ਪੱਟ ਤੇ ਜੀ ਜਿਹੜਾ ਪੋਲ ਜਿਹਾ ਗੱਡਿਆ ਵਾ ਤੇ ਜੀ, ਉਹਨੇ ਮੁੰਡੇ ਨੇ, ਜੱਸੀ ਦੇ ਮੁੰਡੇ ਨੇ ਜੀ, ਪਤਾ ਨਹੀਂ ਕਿਆ ਨਾਂ, ਪ੍ਰਦੀਪ ਨਾਂ ਹੈ ਜੀ, ਉਹਨੇ ਇਹਨੂੰ ਗਲ ਤੇ ਫੜ ਲਿਆ ਆਣ ਕੇ। ਫਿਰ 15-20 ਬੰਦੇ ਹੋਰ ਆ ਗਏ ਜੀ। ਫਿਰ ਮੈਂ ਹਟਾਉਣ ਲੱਗੀ, ਮੈਨੂੰ ਵੀ ਧੱਕੇ ਧੁੱਕੇ ਬਹੁਤ ਮਾਰੇ ਜੀ। ਮੈਂ ਗਿਰੀ ਹੋਈ ਵੀ ਹੈਗੀ ਇੱਥੇ ਫੋਟੋਆਂ ਵਿੱਚ। ਚਲੋ ਅਸੀਂ ਹਟਾਉਂਦੇ ਰਹੇ ਜੀ। ਫਿਰ ਇਹਨਾਂ ਨੇ ਜਿਹੜੇ ਸਾਡੇ ਲਾਗ ਪੜੋਸੀ ਤੇ ਜੀ, ਉਹਨਾਂ ਨੇ ਸਾਨੂੰ ਸਟਾਂਪ ਪੇਪਰ ਬਣਾ ਕੇ ਵੀ ਅਸੀਂ ਗਵਾਹੀਆਂ ਦਊਂਗੇ।
ਉਹਨਾਂ ਨੇ ਛੁਡਾਇਆ ਸਾਨੂੰ।
ਫਿਰ ਜਾਤੀ ਸੂਚੀ ਦੇ ਵਿੱਚ ਬੋਲਿਆ ਉਹਨਾਂ ਨੂੰ ਸਾਨੂੰ ਵੀ ਚੂੜੇ।
ਉਹਨਾਂ ਦੇ ਸਾਹਮਣੇ ਬੋਲਿਆ ਗਿਆ ਤਾਂ?
ਹਾਂਜੀ ਹਾਂਜੀ, ਉਹਨਾਂ ਨੇ ਕਿਹਾ ਵੀ ਤੁਹਾਡੀ ਔਕਾਤ ਕਿਆ ਚੂੜਿਆਂ ਦੀ, ਜਿਹੜੀ ਸਾਡੇ ਨਾਲ ਪੰਗਾ ਲਿਆ ਤੁਸੀਂ। ਅਸੀਂ ਤਾਂ ਪੰਗਾ ਕੋਈ ਨਹੀਂ ਲਿਆ ਤਾ ਜੀ, ਅਸੀਂ ਤਾਂ ਇਹਨਾਂ ਨੂੰ ਐਂ ਹਟਾਉਂਦੇ ਰਹੇ ਵੀ ਅਸੀਂ ਲੜਨਾ ਨਹੀਂ ਕਿਸੇ ਨਾਲ, ਲੜਨਾ ਨਹੀਂ ਅਸੀਂ ਕਿਸੇ ਨਾਲ।
ਹੁਣ ਤੁਸੀਂ ਕੀ ਚਾਹੁੰਦੇ?
ਅਸੀਂ ਤਾਂ ਜੀ ਇਹ ਚਾਹੁੰਦੇ ਉਹਨਾਂ ਪਰ ਪਰਚਾ ਦਰਜ ਹੋਣਾ ਚਾਹੀਦਾ ਜੀ, ਵੀ ਸਾਡੀ ਜਗ੍ਹਾ ਸਾਨੂੰ ਛੁੱਟਣੀ ਚਾਹੀਦੀ ਜੀ ਬਸ।
ਹਾਂਜੀ।
ਸਾਡੀ ਆਦੀ ਜਗ੍ਹਾ 50 ਸਾਲ ਤੇ ਜੀ, ਮੈਨੂੰ 50-60 ਸਾਲ ਹੋ ਗਏ ਉੱਥੇ ਗਈ ਨੂੰ ਜੀ ਵਿਆਹੀ। ਇਹ ਤਾਂ ਬੱਚੇ ਆ ਜੀ, ਬਾਅਦ ਚ ਜਨਮੇ ਹੈਗੇ।
ਹਾਂਜੀ ਹਾਂਜੀ।
ਮੇਰੇ ਸਹੁਰੇ ਨੇ ਜੀ ਦੋ ਖੱਤੀਆਂ ਪਹਿਲਾਂ ਖਰੀਦੀਆਂ ਤੀਆਂ ਜੀ, ਉਹ ਤੇ ਬਾਅਦ ਵਿੱਚ ਫਿਰ ਉਹਦਾ ਮਰ ਗਿਆ ਤਾਂ ਜੀ ਮੁੰਡਾ ਰਣਜੀਤ ਦਾ ਜੀ। ਫਿਰ ਉਹ ਨਾ ਜੀ ਪੈਸੇ ਲੈਂਦਾ ਰਿਹਾ ਮੇਰੇ ਸਹੁਰੇ ਕੋਲ, ਤਾਂ ਕਾਗਜ਼ ਨਹੀਂ ਤਾਂ ਬਣਵਾਇਆ ਉਹ ਜਗ੍ਹਾ ਦਾ ਜੀ। ਇਸ ਤਰ੍ਹਾਂ ਕਾਗਜ਼ ਰਹਿ ਗਿਆ ਤੇ ਫਿਰ ਅਸੀਂ ਕਿਹਾ ਹੀ ਨਹੀਂ ਜੀ ਉਹਨੂੰ ਐ।
ਪਰ ਕਬਜ਼ਾ ਸਾਡਾ ਜੀ। ਹਾਂ, ਆਬਾਦੀ ਹੈ, ਕਬਜ਼ਾ ਸਾਡਾ ਜੀ।
ਹਾਂ ਹਾਂਜੀ, ਕਬਜ਼ਾ ਸਾਡਾ ਹੈ ਜੀ 30, 32, 35 ਸਾਲ ਤੇ ਜੀ।
ਜੀ ਸਰ, ਧੰਨਵਾਦ।
ਹਾਂਜੀ।
ਕੁੜੀ ਵਾਲਾ ਮਸਲਾ
ਹਾਂਜੀ ਬਨਵਾਰੀ ਲਾਲ ਜੀ, ਤੁਸੀਂ ਕੀ ਕਹੋਗੇ ਇਸ ਜਿਹੜੇ ਇਹ ਆਪਣੀ ਬੜੀ ਧੱਕੇਸ਼ਾਹੀ ਹੋਈ ਹੈ, ਇਹਦੇ ਬਾਰੇ ਤੁਸੀਂ?
ਹਾਂ,
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਜੀਤ ਉਹ ਬੁਲਾ ਰਿਹਾ।
ਮੈਂ ਪਿਛਲੇ 2 ਸਾਲਾਂ ਤੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਇਹ ਗਤੀਵਿਧੀਆਂ ਵੇਖ ਰਿਹਾ ਕਿ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਤੋਂ ਹੀ ਜਿਹੜਾ ਸ਼ਡਿਊਲ ਕਾਸਟਾਂ ਦੇ ਜ਼ੁਲਮ ਵੱਧ ਗਏ। ਉਹਨਾਂ ਦੀਆਂ ਧੱਕੇਸ਼ਾਹੀਆਂ ਜਿਹੜੀਆਂ ਨੇ, ਉਹ ਧੱਕੇਸ਼ਾਹੀ ਦਾ ਸ਼ਿਕਾਰ ਹੋ ਗਏ।
ਇਹ ਜਿਹੜੇ ਆਪਣੇ ਕਮਿਸ਼ਨ ਬਣੇ ਆ, ਐਸਸੀ ਕਮਿਸ਼ਨ ਬਣਿਆ, ਇਹ ਜਿਹੜਾ ਮਿੱਟੀ ਦਾ ਮਾਧੋ, ਇਹ ਬਿਲਕੁਲ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਇਹ ਕਦੀ ਵੀ ਸ਼ਡਿਊਲ ਕਾਸਟ ਦੇ ਹੱਕ 'ਚ ਨਹੀਂ ਖਲੋਤਾ। ਇਹ ਲੋਕਾਂ ਦੇ ਉੱਤੇ ਬੋਝ ਆ, ਸਾਡੇ ਤੇ ਬੋਝ ਆ। ਇਸ ਕਰਕੇ ਜਿੰਨਾ ਵੀ ਛੇਤੀ ਹੋ ਸਕੇ ਇਹ ਐਸਸੀ ਕਮਿਸ਼ਨ ਜਿਹੜਾ ਖਤਮ ਕਰੋ, ਕਿਉਂਕਿ 2 ਸਾਲਾਂ ਤੋਂ ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ 2 ਸਾਲਾਂ ਤੋਂ ਲੜਾਈ ਲੜ ਰਹੇ ਹਾਂ, ਪਰ ਇਸ ਸਰਕਾਰ ਨੇ ਇੱਕ ਵੀ ਫੈਸਲਾ ਜਿਹੜਾ ਵਾ ਸ਼ਡਿਊਲ ਕਾਸਟਾਂ ਦੇ ਹੱਕ 'ਚ ਨਹੀਂ ਕੀਤਾ। ਇਸ ਕਰਕੇ ਮੈਂ ਇਹ ਕਹਿਣਾ ਕਿ ਇਹ ਜਿਹੜੀ ਹੈ ਸਰਕਾਰ, ਇਹ ਸ਼ਡਿਊਲ ਕਾਸਟਾਂ ਦੇ ਵਿਰੁੱਧ ਆ, ਇਹ ਬੀਸੀ ਦੇ ਵਿਰੁੱਧ ਆ, ਇਹ ਸਿਰਫ ਤੇ ਸਿਰਫ ਜਿਹੜੇ ਆ ਧਨਾਢ ਲੋਕਾਂ ਦੇ ਹੱਕ 'ਚ ਆ ਤੇ ਉਹਨਾਂ ਦੇ ਹੀ ਕੰਮ ਕਰਦੀ ਆ। ਜੇਕਰ ਲੋਕ ਇਕੱਠੇ ਨਾ ਹੋਏ, ਜੇਕਰ ਸ਼ਡਿਊਲ ਕਾਸਟ ਇਕੱਠੇ ਨਾ ਹੋਏ ਤੇ ਉਹਨਾਂ ਦੀ ਹਾਲਤ ਇਹਦੇ ਤੋਂ ਵੀ ਮਾੜੀ ਹੋਏਗੀ। ਇਸ ਕਰਕੇ ਮੈਂ ਚਾਹੁੰਦਾ ਕਿ ਜਿੰਨੇ ਵੀ ਐਸਸੀ ਬੀਸੀ ਨੇ ਇਹ ਇਕੱਠੇ ਹੋਵੋ, ਕਿਉਂਕਿ ਸਾਡੀ ਜਿਹੜੀ ਆਬਾਦੀ ਆ 100 ਚੋਂ 85 ਆ ਤੇ 15% ਕੋਲੋਂ ਅਸੀਂ ਜੁੱਤੀਆਂ ਖਾ ਰਹੇ ਹਾਂ। ਇਸ ਕਰਕੇ ਅਸੀਂ ਇਕੱਠੇ ਹੋ ਕੇ ਇਹਨਾਂ ਦੇ ਸਿਰ ਤੇ ਜੁੱਤੀਆਂ ਮਾਰੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਰੁਪਾਲ ਜੀ, ਦੱਸੋ ਇਹਦੇ ਬਾਰੇ ਤੁਹਾਡਾ ਕੀ ਵਿਚਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਪਹਿਲਾਂ ਤਾਂ ਸਾਰੇ ਪੱਤਰਕਾਰਾਂ ਵੀਰਾਂ ਦਾ ਧੰਨਵਾਦ ਹੈ ਜਿਹੜੇ ਸਾਡੇ ਇੱਥੇ ਲੰਬੇ ਸਮੇਂ ਤੋਂ ਲੱਗੇ ਮੋਰਚੇ ਦੇ ਵਿੱਚ ਪੰਜਾਬ ਦੇ ਵਿੱਚ ਜੋ ਅਤਿਆਚਾਰ ਹੋ ਰਹੇ ਉਹਨਾਂ ਦੀ ਦੁੱਖ ਭਰੀ ਕਹਾਣੀ ਪ੍ਰਸ਼ਾਸਨ ਨੂੰ ਔਰ ਲੋਕਾਂ ਦੇ ਵਿੱਚ ਜੱਗ ਜ਼ਾਹਰ ਕਰਦੇ ਨੇ। ਜਦੋਂ ਦਾ ਇਹ ਭਗਵੰਤ ਮਾਨ ਸਰਕਾਰ ਆਈ ਹੈ, ਅਸੀਂ ਜਿਹੜਾ ਮੋਰਚਾ ਮਕਸਦ ਲੈ ਕੇ ਲਾਇਆ ਸੀਗਾ ਉਹ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਨੂੰ, ਉਹਦੇ ਵਿੱਚ ਅਸੀਂ ਸਰਕਾਰ ਦਾ ਬਹੁਤ ਵੱਡਾ ਸਹਿਯੋਗ ਕੀਤਾ। ਜਾਲੀ ਜਾਤੀ ਸਰਟੀਫਿਕੇਟ ਲੋਕਾਂ ਨੂੰ, ਧਾਰਕਾਂ ਨੂੰ ਫੜ ਕੇ ਸਰਕਾਰ ਦੇ ਸਪੁਰਦ ਕੀਤਾ ਔਰ ਜਿਹੜੀਆਂ ਸ਼ਿਕਾਇਤਾਂ ਨੇ ਜਿਉਂ ਦੀਆਂ ਤਿਉਂ ਪਈਆਂ ਔਰ ਫਰਵਰੀ ਵਿਧਾਨ ਸਭਾ ਦੇ ਵਿੱਚ ਉਹਦੇ ਐਲਾਨ ਕਰਨ ਤੋਂ ਬਾਅਦ ਵੀ ਕੋਈ ਕੰਮ ਨਹੀਂ ਹੋਇਆ ਹੈਗਾ। ਔਰ ਕਈ ਐਸਲੇ ਫੈਸਲੇ ਵੀ ਇਹ ਬੰਦਾ ਕਰ ਦਿੰਦਾ ਜਿਹੜੇ ਇਹਨੂੰ ਵਾਪਸ ਲੈਣੇ ਪੈ ਰਹੇ ਆ। ਔਰ ਅਤਿਆਚਾਰ ਦੀ ਜਿਹੜੀ ਗੱਲ ਹੈ, ਖਾਸ ਤੌਰ ਤੇ ਪੰਜਾਬ ਦੀਆਂ ਅਨੁਸੂਚਿਤ ਜਾਤੀਆਂ ਵਿੱਚੋਂ ਮਜ਼੍ਹਬੀ ਵਾਲਮੀਕੀ ਦੀ ਗਿਣਤੀ ਜ਼ਿਆਦਾ ਹੋਣ ਦੇ ਬਾਵਜੂਦ ਵੀ ਇਹਨਾਂ ਤੇ ਅਤਿਆਚਾਰ ਤਸ਼ੱਦਦ ਜ਼ਿਆਦਾ ਨੇ, ਭਾਰੂ ਨੇ। ਆਪਾਂ ਦਾਨ ਸਿੰਘ ਵਾਲਾਂ ਦੀ ਗੱਲ ਲੈ ਲਈਏ, ਚੰਦ ਭਾਨ ਦੀ ਗੱਲ ਲੈ ਲਈਏ, ਆਹ ਤਾਜ਼ੀ ਘਟਨਾ ਡੇਰਾਬੱਸੀ ਦੀ ਹੈ, ਹਰਮੀਤ ਸਿੰਘ, ਔਰ ਇਹ ਕਈ ਸਾਲਾਂ ਤੋਂ ਇਹਨਾਂ ਦੇ ਬਜ਼ੁਰਗ ਉਸ ਜਗ੍ਹਾ ਤੇ ਕਾਬਜ਼ ਨੇ ਔਰ ਉੱਥੇ ਦੇ ਜੋ ਰਾਜਪੂਤ ਲੋਕ ਨੇ ਉੱਥੇ ਤੇ ਧੱਕੇਸ਼ਾਹੀ ਆ ਕੇ ਆਪਣੇ ਪੋਲ ਗੱਡ ਰਹੇ ਨੇ, ਸਾਹਮਣੇ ਇਹਨਾਂ ਦਾ ਰਿਹਾਇਸ਼ੀ ਘਰ ਹੈ, ਉੱਥੇ ਜ਼ਬਰਦਸਤੀ ਕਰ ਰਹੇ ਨੇ ਔਰ ਪ੍ਰਸ਼ਾਸਨ ਦੇ ਕੋਲ ਇਹ ਜਾਂਦੇ ਨੇ, ਸ਼ਿਕਾਇਤ ਕਰਨ ਜਾਂਦੇ ਨੇ ਔਰ ਬਕਾਇਦਾ ਲੋਕਾਂ ਨੇ ਐਫੀਡੈਵਿਟ ਦਿੱਤੇ ਹੈ ਸਬੂਤ ਦੇ ਤੌਰ ਤੇ, ਜਾਤੀ ਸੂਚਕ ਸ਼ਬਦ ਬੋਲ ਗਏ, ਪਰ ਪ੍ਰਸ਼ਾਸਨ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਪਰ ਅੱਜ ਜੇ ਮੈਂ ਗੱਲ ਕਰਾਂ, ਆ ਸਾਡੇ ਮੇਰੇ ਸਾਥੀ ਭਾਈ ਸਾਹਿਬ ਬੈਠੇ ਨੇ ਬਲਵਿੰਦਰ ਸਿੰਘ ਕੁੰਬੜਾ, ਇਹ ਲਗਾਤਾਰ ਇੱਥੇ ਹਾਜ਼ਰੀ ਭਰਦੇ ਨੇ। ਇੱਥੇ ਜ਼ਰੂਰੀ ਨਹੀਂ ਕਿ ਸਾਡੀ ਕਮਿਊਨਿਟੀ ਦੇ ਲੋਕ ਆਉਂਦੇ ਨੇ, ਐਸਸੀ ਆਉਂਦੇ ਨੇ, ਇੱਥੇ ਜਨਰਲ ਲੋਕ ਵੀ ਬਹੁਤ ਆਪਣੀ ਦੁੱਖ ਭਰੀ ਕਹਾਣੀ ਲੈ ਕੇ ਆਉਂਦੇ ਨੇ ਔਰ ਇੱਥੇ ਪ੍ਰਸ਼ਾਸਨ ਦੇ ਅੱਗੇ ਗੱਲਾਂ ਰੱਖੀਆਂ ਜਾਂਦੀਆਂ ਔਰ ਪ੍ਰਸ਼ਾਸਨ ਪ੍ਰਭਾਵ ਬਣਾ ਕੇ ਉਹਨਾਂ ਦਾ ਹੱਲ ਕਰਿਆ ਜਾਂਦਾ। ਪਰ ਸਰਕਾਰ ਇਹਨਾਂ ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦੀ ਹੈ, ਕੁਚਲ ਕੇ ਰੱਖਣਾ ਚਾਹੁੰਦੀ ਹੈ, ਇਹਨਾਂ ਨੂੰ ਵੋਟ ਦੇ ਆਧਾਰ ਤੇ ਵਰਤਣਾ ਚਾਹੁੰਦੀ ਹੈ ਵੀ ਇਹ ਖੁਸਕ ਨਾ ਸਕਣ। ਜਿੰਦਾ ਬਜ਼ੁਰਗ ਵਿਕਦੇ ਆਏ ਰਹੇ ਨੇ ਵੀ ਉਸੇ ਤਰੀਕੇ ਨਾਲ ਇਹਨੂੰ ਵਿਕ ਕੇ ਵੋਟਾਂ ਬਟੋਰੀਆਂ ਜਾ ਸਕਣ। ਭਗਵੰਤ ਮਾਨ ਸਾਹਿਬ, ਉਹ ਸਮਾਂ ਨਿਕਲ ਗਿਆ ਜਿਹੜਾ ਤੁਸੀਂ ਬਦਲਾਅ ਦੀ ਗੱਲ ਕਰਦੇ ਸੀਗੇ, ਹੁਣ ਇਹ ਲੋਕ ਬਦਲ ਚੁੱਕੇ ਨੇ। ਹੁਣ ਜੇ ਤੁਸੀਂ ਕਹੋ ਨਾ ਕਿ ਵੋਟਾਂ ਪਾ ਦੇਣਗੇ ਇਹ ਤੁਹਾਨੂੰ ਡਰਾ ਕੇ ਧਮਕਾ ਕੇ ਜਾਂ ਪੈਸੇ ਨਾਲ, ਉਹ ਹੁਣ ਸਮਾਂ ਨਹੀਂ ਰਿਹਾ ਹੈਗਾ। ਸੋ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਖਾਸ ਤੌਰ ਤੇ ਮੋਹਾਲੀ ਦੇ ਐਸਐਸਪੀ ਨੂੰ, ਵੀ ਇਹ ਗੱਲਾਂ ਦੇ ਵੱਲ, ਅਤਿਆਚਾਰ ਵੱਲ ਧਿਆਨ ਦਿੱਤਾ ਜਾਵੇ। ਤਾਂ।
ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ, ਜਿਹੜਾ ਇਸ ਗਰੀਬ ਦਬੀ ਕੁਚਲੀ ਕੌਮ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਹਰ ਸਮੇਂ ਕੋਸ਼ਿਸ਼ ਕਰ ਰਿਹਾ ਹੈ। ਸਰ ਬਲਵਿੰਦਰ ਸਿੰਘ ਕੁੰਬੜਾ, ਇਹਨਾਂ ਨੇ ਪੱਕਾ ਮੋਰਚਾ ਹੀ ਲਾਇਆ ਹੋਇਆ ਇਸ ਕੰਮ ਲਈ। ਜਿਹੜੇ ਸਾਥੀ ਇਹ ਦੋਨਾਂ ਦਾ ਦੁੱਖ ਲੈ ਕੇ ਆਉਂਦੇ ਆ, ਬੜੀ ਸ਼ਿੱਦਤ ਨਾਲ ਮਿਹਨਤ ਕਰਕੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਜਿਹੜੀ ਅੱਜ ਆਪਾਂ ਸਰਕਾਰ ਦੀ ਗੱਲ ਕਰ ਲਈਏ, ਭਗਵੰਤ ਸਿੰਘ ਮਾਨ ਨੇ ਸਰਕਾਰ ਨੇ ਤਾਂ ਬੇੜਾ ਬਿਠਾਲ ਕੇ ਰੱਖਤਾ ਸਾਰੇ ਪਾਸੇ ਦਾ। ਇਕੱਲੇ ਐਸਸੀ ਬੀਸੀ ਨਹੀਂ, ਸਾਰਾ ਕੁਛ ਹੀ ਵੇਚ ਚੁੱਕਿਆ ਨੇ। ਪੰਜਾਬ ਦੇ ਵਿੱਚ ਪ੍ਰਵਾਸੀ ਇਸ ਵਕਤ ਕਾਬਜ਼ ਹੈ, ਆਪਣੇ ਅਧਿਕਾਰ ਵੀ ਦੇ ਕੇ ਹੇਠਾਂ ਕਰਕੇ ਆਪਣਾ ਸਭ ਕੁਝ ਖਾਲੀ ਹੋਇਆ ਬੈਠਾ। ਜਿਹੜੀ ਸ਼ਡਿਊਲ ਕਾਸਟ ਲੋਕਾਂ ਦੀ ਗੱਲ ਹੈ, ਜਿੱਥੇ ਕਿਤੇ ਕਿਤੇ ਕਬਜ਼ੇ ਦੀ ਗੱਲ ਹੈ, ਕਿਤੇ ਜ਼ਮੀਨ ਦੀ ਗੱਲ ਹੈ, ਕਿਤੇ ਪੰਚਾਇਤ ਦੇ ਵਿੱਚੋਂ ਸ਼ਡਿਊਲ ਕਾਸਟਾਂ ਦਾ ਜਿਹੜਾ ਹਿੱਸੇ ਦੀ ਗੱਲ ਹੈ, ਹਰ ਥਾਂ ਤਸ਼ੱਦਦ ਹੋ ਰਿਹਾ ਹੈ। ਹਾਂ, ਜਿਵੇਂ ਸਮਗੌਲੀ ਦੀ ਗੱਲ ਕਰਦੇ ਹਾਂ, ਪੁਸ਼ਤਾਂ ਦਾ ਕਬਜ਼ਾ ਕੋਈ ਛਡਾਉਂਦਾ, ਮਾਰ ਕੁੱਟ ਹੋਈ ਹੈ, ਚੂੜੇ 'ਚ ਮਾਰ ਕਹਿ ਕੇ ਦੁਰਕਾਰਿਆ ਗਿਆ। ਬੜੀ ਸ਼ਰਮ ਦੀ ਗੱਲ ਹੈ ਵੀ ਸਰਕਾਰ ਇਹਦੇ ਕੋਈ ਕਾਰਵਾਈ ਨਾ ਕਰੇ, ਜਦ ਕਿ ਨਾਨ ਸ਼ਡਿਊਲਡ ਕਾਸਟ ਗਵਾਹ ਐਫੀਡੇਵਿਟ ਲਈ ਫਿਰਦੇ ਆ। ਨਾ ਐਸਐਚਓ ਨੇ ਸੁਣੀ ਗੱਲ, ਐਸਐਚਓ ਗੁੰਗਾ ਜਾਂ ਸਮਿਤ ਮੌਰ ਹੈ, ਮੈਨੂੰ ਤਾਂ ਬੜਾ ਸਾਊ ਜਿਹਾ ਲੱਗਦਾ, ਮੈਨੂੰ ਕਦੇ ਮੇਰਾ ਕਹਿਣਾ ਨਹੀਂ ਮੁੜਿਆ ਉਹਨੇ। ਬਟ ਆਹ ਮੈਂ ਹੈਰਾਨ ਆ ਉਹਦੀ ਗੱਲ ਸੁਣ ਕੇ ਵੀ ਉਹ ਇਹੋ ਜਿਹਾ ਬੰਦਾ ਵੀ ਖਰਾਬੀ ਕਰਦਾ। ਮੈਂ ਵੀ ਇਸ ਗੱਲ ਨਾਲ ਇਥੋਂ ਵੀ ਮੈਂ ਨੀਡ ਨਹੀਂ ਐਸਐਚਓ ਨੂੰ ਮੈਂ ਬੇਨਤੀ ਕਰੂੰਗਾ ਵੀ ਜਿਹੜਾ ਤੁਹਾਡਾ ਮੇਰੇ ਕੋਲ ਵਕਤ ਇਹਨੂੰ ਬਣਾਈ ਰੱਖੋ, ਇਹਦੇ ਕਾਰਵਾਈ ਕਰਕੇ ਬੰਦਿਆਂ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕਰੋ। ਔਰ ਜਿਹੜਾ ਐਸਸੀ ਕਮਿਸ਼ਨ ਦੀ ਗੱਲ ਕਰਦੇ, ਮੈਂ ਹੈਰਾਨ ਹਾਂ ਇਸ ਗੱਲ ਸੁਣ ਕੇ। ਮੈਨੂੰ ਉਹ ਬਾਪੂ ਜੀ ਕਹਿ ਕੇ ਬੁਲਾਉਂਦਾ, ਕਾਫੀ ਮੇਰੇ ਨੇੜੇ ਰਿਹਾ, ਮੈਂ ਉਹਦੇ ਨੇੜੇ ਰਿਹਾ, ਪਰ ਆਹ ਲੱਛਣ ਜਿਹੜੀ ਆ ਗੱਲ ਪਤਾ ਲੱਗੀ ਅੱਜ, ਮੈਨੂੰ ਬੜੀ ਹੈਰਾਨਗੀ ਹੋਈ ਹੈ ਸੁਣ ਕੇ ਉਹਦੀ। ਮੈਂ ਉਹਨੂੰ ਵੀ ਬੇਨਤੀ ਕਰੂੰਗਾ ਵੀ ਜਦ ਇਹਨੇ ਸਬੂਤ ਕੋਲ ਹੈ, ਨਾਨ ਸ਼ਡਿਊਲਡ ਕਾਸਟ ਗਵਾਹ ਕੋਲ ਹੈ, ਕੁਟਾਈ ਹੁੰਦੀਆਂ ਫੋਟੋਆਂ ਕੋਲ ਹੈ ਇਹਨਾਂ ਦੇ, ਐਸਐਸਪੀ ਨੂੰ ਦਰਖਾਸਤ ਗਈ ਹੋਈ ਹੈ, ਥਾਣੇ ਕੋਲ ਦਰਖਾਸਤ ਗਈ ਹੋਈ ਹੈ, ਉਹਨੂੰ ਪ੍ਰੈਸ਼ਰ ਪਾ ਕੇ ਕੰਮ ਕਰਨਾ ਚਾਹੀਦਾ ਇਹ। ਪਿੱਛੇ ਜੇ ਮੈਂ ਕੱਲ੍ਹ ਦੀ ਇੱਕ ਉਹਦੀ ਖਬਰ ਸੁਣ ਰਿਹਾ ਸੀ, ਉਹ ਜਾ ਕੇ ਉੱਥੇ ਮੈਂ ਕਹਿੰਦਾ ਮੈਂ ਇਹਨੂੰ ਐਸਐਚਓ ਨੂੰ ਬਿਆਨ ਦੇਤਾ, ਮੈਂ ਫਲਾਂ ਨੂੰ ਹੁਕਮ ਕਰਤਾ, ਫਲਾਂ ਨੂੰ ਹੁਕਮ ਕਰਤਾ। ਇਹਨਾਂ ਨੇ ਵੀ ਹੁਕਮ ਕਰਦੇ ਵੀ ਕਾਰਵਾਈ ਸੁਚੱਜੇ ਢੰਗ ਨਾਲ ਕਰੋ। ਸੋ ਮੈਂ ਧੰਨਵਾਦੀ ਹਾਂ ਮੁੜ ਕੇ ਪ੍ਰੈਸ ਕਾਨਫਰੰਸ ਕਰਨ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।